ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, ਯੂਰਪ ਦੇ ਦੇਸ਼ ਕਿੰਨੇ ਖੂਬਸੂਰਤ ਹੈ। ਹਰ ਆਦਮੀ ਤਮੰਨਾ ਹੁੰਦੀ ਹੈ ਕਿਸੇ ਚੰਗੀ ਕੰਟਰੀ ਜਾ ਕੇ ਸੈੱਟ ਹੋਇਆ ਜਾਵੇ। ਲੇਕਿਨ ਦੋਸਤੋ, ਜਿਹੜੇ ਬੰਦੇ ਬਾਹਰ ਰਹਿੰਦੇ ਵੇ ਨਾ, ਉਹਨਾਂ ਕੋਲੋਂ ਪੁੱਛੋ ਬਾਹਰ ਦੇ ਹਾਲਾਤ। ਬੇਸ਼ੱਕ ਆਦਮੀ ਬਾਹਰ ਸੈੱਟ ਵੀ ਹੈਗੇ ਵੇ, ਲੇਕਿਨ ਤੁਸੀਂ ਇਹ ਨਾ ਸੋਚੋ ਵੀ ਸਾਰੇ ਬੜੇ ਖੁਸ਼ ਹੈਗੇ ਵੇ। ਉਹਨਾਂ ਨੂੰ ਵੀ ਪਰੇਸ਼ਾਨੀ ਆਉਂਦੀ ਹੈ। ਘਰ ਛੱਡਣੇ ਸੌਖੇ ਨਹੀਂ ਹੈਗੇ, ਫੈਮਿਲੀ ਛੱਡਣੀ ਸੌਖੀ ਨਹੀਂ ਹੈਗੀ। ਇਹ ਠੀਕ ਹੈ, ਥੋੜ੍ਹੇ ਚਿਰ ਬਾਅਦ ਆਸਤਾ ਆਸਤਾ ਆਦਮੀ ਨੂੰ ਆਦਤ ਪੈ ਜਾਂਦੀ ਹੈ। ਲੇਕਿਨ ਜਦੋਂ ਕੋਈ ਦੁੱਖ ਸੁੱਖ ਆਉਂਦਾ ਨਾ, ਫਿਰ ਫੈਮਿਲੀ, ਯਾਰ ਦੋਸਤ ਪਿੱਛੇ ਇੰਡੀਆ ਯਾਦ ਆਉਂਦਾ। ਕੋਈ ਤਿਉਹਾਰ ਹੁੰਦਾ, ਜਿਵੇਂ ਦੀਵਾਲੀ ਹੈ, ਵਿਸਾਖੀ ਹੈ, ਹੋਲੀ ਹੈ, ਹੋਰ ਬੜੇ ਤਿਉਹਾਰ ਆਉਂਦੇ ਵੇ, ਫਿਰ ਮਹਿਸੂਸ ਹੁੰਦਾ ਵੀ ਪਰਦੇਸ ਕੀ ਹੈਗਾ। ਇੰਡੀਆ ਜਿਹੜੇ ਲੋਕ ਨਾ, ਉਹ ਇਹੋ ਸੋਚਦੇ ਵੀ ਬਾਹਰ ਸਿਰਫ ਖਾਲੀ ਐਸ਼ ਹੀ ਐਸ਼ ਹੈਗੀ ਹੈ, ਪੈਸਾ, ਨਜ਼ਾਰਾ ਹੈ। ਇੱਥੇ ਦੋਸਤੋ, ਤੁਸੀਂ ਕਿਸੇ ਨੂੰ ਪੁੱਛ ਲਓ, ਉਹਨੂੰ ਰੋਟੀ ਟਾਈਮ ਸਿਰ ਨਹੀਂ ਮਿਲਦੀ, ਉਹਦੀ ਨੀਂਦ ਨਹੀਂ ਪੂਰੀ ਹੁੰਦੀ। ਤਕਰੀਬਨ ਸੌ 'ਚੋਂ ਤੁਹਾਨੂੰ ਸੱਤਰ ਪਰਸੈਂਟ ਬੰਦੇ ਇਹੋ ਜਿਹੇ ਮਿਲਣਗੇ ਜਿਨ੍ਹਾਂ ਦੀ ਅੱਖਾਂ ਥੱਲੇ ਕਾਲੇ ਘੇਰੇ ਆਏ ਹੋਏ ਵੇ, ਨੀਂਦ ਨਹੀਂ ਪੂਰੀ ਹੁੰਦੀ, ਸਵੇਰੇ ਜਗ ਜਲਦੀ ਉੱਠਣਾ ਪੈਂਦਾ, ਕੰਮ 'ਤੇ ਜਾਣਾ ਪੈਂਦਾ, ਮੀਂਹ ਹੋਵੇ, ਹਨੇਰੀ ਹੋਵੇ, ਬਰਫਾਂ ਪੈਂਦੀਆਂ, ਠੰਡ ਹੁੰਦੀ ਹੈ, ਖਾਣਾ ਬਣਾਉਣਾ ਆ ਕੇ, ਬਰਤਨ ਸਾਫ਼ ਕਰਨੇ, ਨੌਕਰ ਇੱਥੇ ਮਿਲਦੇ ਨਹੀਂ। ਅਤੇ ਜਿਹੜੇ ਲੋਕ ਸਮਝਦੇ ਨਾ ਪਿੱਛੋਂ ਵੀ ਜਾ ਕੇ ਉੱਥੇ ਐਸ਼ ਕਰਾਂਗੇ, ਕਈ ਇੱਥੇ ਆ ਕੇ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਜੇ, ਪਛਤਾਉਂਦੇ ਵੇ ਵੀ ਕੀ ਪੰਗਾ ਲੈ ਲਿਆ ਬਾਹਰ ਆ ਕੇ, ਭੈਣਾਂ ਭਰਾਵਾਂ ਤੋਂ ਦੂਰ ਹੋ ਗਏ, ਕੋਈ ਤੁਹਾਡੀ ਇੱਥੇ ਹੈਲਪ ਨਹੀਂ ਕਰ ਸਕਦਾ, ਇੰਡੀਆ ਤੋਂ ਹਰ ਇੱਕ ਨੂੰ ਵੀਜ਼ਾ ਨਹੀਂ ਮਿਲਦਾ। ਫਿਰ ਕਈ ਇੱਥੇ ਪੱਕੇ ਹੋ ਕੇ ਵੀ ਆਪਣੇ ਘਰਦਿਆਂ ਨੂੰ ਸੱਦ ਨਹੀਂ ਸਕਦੇ, ਮਾਂ ਪਿਓ ਨੂੰ ਨਹੀਂ ਸੱਦ ਸਕਦੇ। ਫਿਰ ਮਹਿਸੂਸ ਹੁੰਦਾ ਵੀ ਨਿਰੀ ਕਮਾਈ ਨਹੀਂ ਵੇਖੀ ਦੀ, ਸਹੂਲਤਾਂ ਨਾਲ ਵੇਖੀ ਦੀਆਂ। ਜੇ ਸਹੂਲਤਾਂ ਹੋਣ ਤਾਂ ਫਿਰ ਕਮਾਈ ਵੀ ਕਿਸੇ ਕੰਮ ਦੀ ਨਹੀਂ ਲੱਗਦੀ। ਠੀਕ ਹੈ, ਦੋ ਚਾਰ ਦਿਨ, ਦੋ ਚਾਰ ਮਹੀਨੇ ਜਾਂ ਦੋ ਚਾਰ ਸਾਲ ਤੁਹਾਨੂੰ ਬੰਗਾਲ ਬਾਹਰ ਦੀਆਂ ਰੰਗੀਨੀਆਂ ਬੜੀਆਂ ਅੱਛੀਆਂ ਲੱਗਣਗੀਆਂ, ਬੜਾ ਵਧੀਆ ਲੱਗੇਗਾ। ਫਿਰ ਜਿਹੜੇ ਇਹਨਾਂ ਦੀ ਇਨ ਸਾਈਡ ਦੇਖੋਗੇ ਨਾ, ਤਾਂ ਸਭ ਬੰਦੇ ਉਦਾਸ ਹੈਗੇ ਵੇ। ਸਿਰਫ ਕੀ ਕਰਦੇ ਵੀ ਜਦੋਂ ਇੰਡੀਆ ਜਾਂਦੇ ਹੋ ਨਾ, ਉੱਥੇ ਦੱਸਦੇ ਨਹੀਂ ਹੈਗੇ ਕਿਸੇ ਨੂੰ। ਉੱਥੇ ਕਹਿੰਦੇ ਨੰਬਰ ਬਣੇ ਤੇ ਬਣੇ ਰਹਿਣ ਦਿਓ ਬਈ ਬਾਹਰ ਬੜੀ ਐਸ਼ ਹੈ, ਬੜਾ ਮਜ਼ਾ, ਬੜੇ ਅਮੀਰ ਹੈਗੇ ਅਸੀਂ, ਪੂਰੇ ਨਜ਼ਾਰੇ ਲੈਂਦੇ ਹਾਂ। ਇਹ ਚੀਜ਼ਾਂ ਆ ਕੇ ਬੰਦੇ ਨੂੰ ਮਰਵਾ ਜਾਂਦੀਆਂ ਜੀ। ਹਾਂ, ਕੁਛ ਪੋਜ਼ੀਟਿਵ ਹੈਗੇ ਵੇ, ਜਿਵੇਂ ਇੱਥੇ ਸਿਸਟਮ ਅੱਛਾ ਹੈਗਾ, ਕ੍ਰਾਈਮ ਬਹੁਤ ਘੱਟ ਹੈਗਾ, ਬੱਚਿਆਂ ਨੂੰ ਬੈਨੀਫਿਟ ਮਿਲਦਾ, ਪੜ੍ਹਾਈ ਇੱਥੇ ਫਰੀ ਜੇ, ਤਕਰੀਬਨ ਦਵਾਈ ਮਿਲ ਜਾਂਦੀ ਫਰੀ। ਅਗਰ ਤੁਹਾਡੇ ਕੋਲ ਜੋਬ ਨਹੀਂ ਵੀ ਹੈਗੀ, ਫਿਰ ਵੀ ਤੁਹਾਨੂੰ ਸਰਕਾਰ ਇੰਨੇ ਕੁ ਪੈਸੇ ਦੇ ਦਿੰਦੀ ਹੈ ਵੀ ਤੁਹਾਡਾ ਖਰਚਾ ਚੰਗੀ ਤਰ੍ਹਾਂ ਚੱਲ ਸਕਦਾ ਹੈਗਾ। ਇਹ ਚੀਜ਼ਾਂ ਦੇ ਥੋੜ੍ਹੇ ਫਾਇਦੇ ਹੈਗੇ ਜੀ। ਲੇਕਿਨ ਜੇ ਤੁਸੀਂ ਸੋਚੋ ਨਾ ਵਿਛੋੜਾ, ਉਹ ਬੜਾ ਬੁਰਾ ਹੈਗਾ ਜੇ। ਹਰ ਬੰਦਾ ਇੱਥੇ ਕਾਰ ਨਹੀਂ ਕਰ ਸਕਦਾ। ਅਸੀਂ ਬੜੇ ਬੜੇ ਬੰਦੇ ਵੇਖੇ ਬਾਹਰ ਆ ਕੇ ਨਾ, ਆਮ ਪਿੰਡਾਂ ਦੇ ਮੁੰਡੇ ਕਿੱਡੇ ਕਿੱਡੇ ਜਵਾਨ ਦਿਲ ਛੱਡ ਜਾਂਦੇ ਵੇ। ਜਦੋਂ ਪਰਦੇਸ 'ਚ ਇਕੱਲੇ ਰਹਿਣਾ ਪੈਂਦਾ, ਕੰਮ 'ਤੇ ਜਾਣਾ ਪੈਂਦਾ, ਫਿਰ ਘਰ ਦੇ ਯਾਦ ਆਉਂਦੇ ਵੇ, ਮਾਂ ਦੀਆਂ ਪੱਕੀਆਂ ਰੋਟੀਆਂ ਯਾਦ ਆਉਂਦੀਆਂ ਵੀ ਚੰਗੀ ਭਲੀ ਜ਼ਿੰਦਗੀ ਜੀਂਦੇ ਪਏ ਸਾਂ। ਇੱਥੇ ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾ ਕੇ ਆਏ ਹਾਂ, ਇਹੋ ਅਗਰ ਇੰਡੀਆ 'ਚ ਕੰਮ ਕਰ ਲੈਂਦੇ ਤਾਂ ਕੋਈ ਨਾ ਕੋਈ ਸੈੱਟ ਹੋ ਜਾਂਦੀ ਅਤੇ ਪਰਿਵਾਰ ਦੇ ਵਿੱਚ ਰਹਿਣਾ ਸੀ। ਲੇਕਿਨ ਉੱਥੇ ਆਦਮੀ ਨਹੀਂ ਸੋਚਦਾ। ਇੱਥੇ ਆ ਕੇ ਫਿਰ ਲੋਕਾਂ ਨੂੰ ਸਮਝਾਉਂਦੇ ਪਏ ਉਹ ਨਾ ਆਇਓ ਬਾਹਰ, ਨਾ ਆਇਓ ਬਾਹਰ, ਕੁਛ ਨਹੀਂ ਹੈਗਾ, ਬੜੇ ਬੁਰੇ ਹਾਲ 'ਚ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ।